ਵੀਰ ਜੀ, ਆਪਾਂ ਪੰਪ ਤਿਆਰ ਕੀਤਾ ਆਪਣੇ ਲਈ, ਇਹ ਸੇਲ ਲਈ ਨਹੀਂ ਹੈਗਾ ਵੈਸੇ, ਇਹ ਆਪਾਂ ਆਪਣੇ ਲਈ ਤਿਆਰ ਕੀਤਾ, ਆਪਣੇ ਖੱਤਿਆਂ ਦੀ ਸਪਰੇਅ ਕਰਨ ਲਈ। ਵੈਸੇ ਅਸੀਂ ਕੱਲੀਆਂ ਹੈ ਤੋਂ ਹੀ ਬਣਾਉਂਦੇ ਆ, ਬਟ ਆਪਾਂ ਆਪਣੇ ਲਈ ਪੰਪ ਤਿਆਰ ਕੀਤਾ। ਮੈਂ ਕਿਹਾ ਚਲੋ ਇਹਦੀ ਵੀ ਇੱਕ ਵੀਡੀਓ ਬਣਾ ਕੇ ਪਾ ਦਈਏ ਆਪਾਂ। ਤੇ ਕੀ ਢੱਕਣ ਲਾਈ ਉੱਪਰ ਇਹਦੇ ਨਾਲ ਜੀ ਆਪਾਂ ਕਿਹੜਾ ਖੇਤ ਨੂੰ ਪਾਈਪ, ਉਹ ਤਿੰਨ ਖੇਤਾਂ ਦਾ ਪਾਈਪ ਯੂਜ਼ ਕੀਤਾ ਆ, ਤਿੰਨ ਖੇਤਾਂ ਲਈ ਪਾਈਪ ਜਾ ਸਕਦਾ, ਤਿੰਨ ਖੇਤਾਂ ਦੀ ਸਪਰੇਅ ਕਰ ਸਕਦਾ ਆ। ਠੀਕ ਹੈ ਜੀ। ਉੱਦਾਂ ਲੈਂਥਾਂ ਚਾਰ ਪੰਜ ਵੀ ਲੱਗ ਜਾਣੀਆਂ, ਦੋ ਲੈਂਥਾਂ ਹੋਰ ਲੱਗ ਜਾਣੀਆਂ, ਸੱਤ ਅੱਠ ਖੇਤ ਦਾ ਪਾਈਪ ਆਪਾਂ ਲਾ ਸਕਦੇ ਹਾਂ। ਫਿਰ ਉਨੀ ਆਪਾਂ ਨੂੰ ਪੰਪ ਦੀ ਪਾਵਰ ਜ਼ਿਆਦਾ ਚਾਹੀਦੀ ਆ। ਠੀਕ ਹੈ ਜੀ। ਬਾਕੀ ਇੱਕ ਆਪਾਂ ਹੋਰ ਸਿਸਟਮ ਕੀਤਾ ਇਹਦੇ ਨਾਲ, ਜਿੱਦਾਂ ਆਪਾਂ ਗੰਨ ਨਾਲ ਸਪਰੇਅ ਕਰਦੇ ਹੀ ਕਰਦੇ ਹਾਂ। ਉਹ ਪਾਈਪ ਲੈ ਕੇ ਆਈ ਚੱਕ ਕੇ, ਦੋ ਹੀ ਜਣੇ ਫੜਿਓ ਪਾਈਪ ਲੈ ਕੇ ਇੱਧਰ। ਇਹਦੇ ਵਿੱਚ ਆਪਾਂ ਬੁਲਟ ਦਾ ਪੰਪ ਯੂਜ਼ ਕੀਤਾ ਆ। ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਆ, ਹਜ਼ਾਰ ਲੀਟਰ ਦੀ ਟੈਂਕੀ ਯੂਜ਼ ਕੀਤੀ ਆਪਾਂ। ਤੇ ਜਦੋਂ ਆਪਾਂ ਟਾਇਰ ਮੰਨ ਲਓ ਆਪਾਂ ਹਜ਼ਾਰ ਲੀਟਰ ਯੂਜ਼ ਕਰਦੇ, ਆਪਾਂ ਨੂੰ ਟਾਇਰ ਸਹੀ ਲੋਡ ਪੈਂਦੀ ਪੈਂਦੀ ਹੈ। ਜੇ ਆਪਾਂ ਪੰਜ ਸੌ ਲੀਟਰ ਫਿਰ ਤਾਂ ਦੂਜੇ ਤਰ੍ਹਾਂ ਵੀ ਬਣਾ ਸਕਦੇ ਹਾਂ, ਲੈਫਟ ਵਾਲਾ ਪੰਪ ਵੀ। ਤੇ ਉਹ ਆਪਾਂ ਨੋਜ਼ਲ ਸਿਸਟਮ ਹੈ, ਜਿੱਦਾਂ ਦੋ ਬੰਦਿਆਂ ਨੇ ਫੜ ਕੇ, ਜਿੱਦਾਂ ਆਹ ਮੁੰਡੇ ਪਾਈਪ ਲੈ ਕੇ ਖੜ੍ਹੇ, ਇਹਨਾਂ ਨਾਲ ਨੋਜ਼ਲਾਂ ਲੱਗ ਜਾਣੀਆਂ ਆ। ਆਹ ਦੇਖ ਲਓ, ਇੱਥੇ ਆਪਾਂ ਪੁਆਇੰਟ ਦਿੱਤੇ ਵਾ, ਇਹਦੇ ਉੱਪਰ ਨੋਜ਼ਲਾਂ ਲੱਗਣੀਆਂ ਆ। ਇਹ ਆਪਾਂ ਉਹਨਾਂ ਫਿੱਟ ਕਰਕੇ ਦੋ ਬੰਦੇ ਇੱਦਾਂ ਖੇਤ ਵਿੱਚ ਤੁਰ ਕੇ, ਜਿੱਦਾਂ ਖੜ੍ਹੇ ਹੀ ਆ ਬੰਦੇ ਦੋ, ਇੱਦਾਂ ਸਪਰੇਅ ਕਰ ਸਕਦੇ ਆ ਸਿੱਧੇ। ਉਹਦੇ ਨਾਲ ਲੱਗੇ ਜਿੱਦਾਂ ਕਈ ਹੁਣ ਜਿੱਦਾਂ ਆਹ ਲੈਫਟ ਵਾਲਾ ਪੰਪ ਆ, ਉਹਦਾ ਉਹਦੇ ਪਿੱਛੇ ਬੂਮ ਫਿੱਟ ਹੋ ਸਕਦਾ ਆ, ਬਟ ਆਪਣਾ ਪੰਪ ਦੂਆ ਆ, ਟਾਇਰ ਹਿੱਸੇ ਵਾਲਾ। ਫਿਰ ਟਾਇਰ ਹਿੱਸੇ ਵਾਲੇ ਨੇ ਕਣਕ ਥੋੜ੍ਹੀ ਜ਼ਿਆਦਾ ਖਰਾਬ ਕਰਨੀ, ਖੂੰਜੇ ਖਾਂਜੇ ਬੈਕ ਨਹੀਂ ਲਾਉਣੇ। ਇਸ ਕਰਕੇ ਆਪਾਂ ਬੰਦਿਆਂ ਨਾਲ, ਦੋ ਬੰਦਿਆਂ ਨਾਲ ਇੱਦਾਂ ਖੇਤ ਵਿੱਚ ਘੁੰਮ ਸਕਦੇ ਹਾਂ। ਸਪਰੇਅ ਸੇ ਸੇਮ ਬੂਮ ਸਿਸਟਮ ਹੋ ਜਾਣਾ ਅਤੇ ਕਣਕ ਵੀ ਆਪਣੀ ਬਿਲਕੁਲ ਨਹੀਂ ਖਰਾਬ ਹੋਣੀ ਅਤੇ ਸਪਰੇਅ ਵੀ ਇੱਕ ਸਾਰ ਹੋਣੀ ਆ। ਇਹ ਆਪਾਂ ਬੂਮ ਸਿਸਟਮ ਬਣਾਇਆ, ਇਹ ਮੈਂ ਖੁਦ ਆਪਣੇ ਲਈ ਤਿਆਰ ਕੀਤਾ। ਮੈਂ ਕਿਹਾ ਚੱਲ ਆਪਾਂ ਵੀਡੀਓ ਵੀ ਪਾ ਦਿੰਦੇ ਹਾਂ ਵੀ ਪੰਪ ਆਪਾਂ ਇੱਦਾਂ ਤਿਆਰ ਕੀਤਾ ਆ।
ਲਓ ਜੀ, ਅੱਜ ਸਪਰੇਅ ਕਰਨ ਲੱਗੇ ਆ।
ਜਾਂ ਬੂਮ ਸਿਸਟਮ ਬਣਾਇਆ ਆਪਾਂ ਉੱਦਾਂ ਤੁਰ ਕੇ ਵਾਲਾ, ਬੰਦੇ ਵਾਲਾ। ਥੋੜ੍ਹੀ ਧੁੱਪ ਕਰਕੇ ਜ਼ਿਆਦਾ ਫੁਆਰਾ ਨਹੀਂ ਪਤਾ ਲੱਗਦਾ, ਪਰ ਫੁਆਰਾ ਬਹੁਤ ਜ਼ਿਆਦਾ ਆ। ਹੈਂ ਬੰਨੇ ਵਾਲਾ ਰਹਿ ਜਾਣਾ। ਹਾਂ, ਹੈਲੋ, ਹਾਂਜੀ।